ਸਾਰੇ ਸੱਜਣਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਸੱਜਣੋ ਤੁਹਾਡਾ ਸਾਡੇ ਚੈਨਲ Pendu Culture ਤੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ ਤੁਹਾਡਾ, ਸਵਾਗਤ ਹੈ ਜੀ ਸਾਡੇ ਚੈਨਲ।
ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਵੀ ਜੀ ਆਇਆਂ ਨੂੰ ਜੀ ਬਹੁਤ ਬਹੁਤ।
ਅੱਛਾ ਬਾਈ, ਇੱਕ ਤਾਂ ਆਪਣਾ ਨਾਮ, ਪਿੰਡ ਦਾ ਨਾਮ ਤੇ ਜ਼ਿਲ੍ਹਾ ਤੇ ਤਹਿਸੀਲ ਬੋਲੋ।
ਮੇਰਾ ਨਾਮ ਹੈਗਾ ਜੀ ਕਨਵਰਜੀਤ ਸਿੰਘ ਪੰਨੂ।
ਜੀ।
ਪਿੰਡ ਹੈਗਾ ਆਪਣਾ ਨੌਸ਼ਹਿਰਾ ਪੰਨੂਆਂ ਤੇ ਜ਼ਿਲ੍ਹਾ ਤਰਨਤਾਰਨ ਤੇ ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸਤਾਹਠ ਇਕਵੰਜਾ ਪੰਜ ਬਾਨਵੇਂ।
ਜੀ। ਜੀ। ਹੂੰ
ਘੋੜੇ ਦਾ ਨਾਂ ਹੈਗਾ ਆਪਣੇ ਦਾ ਮੌਲਾ, ਜਿਹੜਾ ਕਿ ਭਾਗਸਰ ਲਾਈਨ ਦਾ ਵਾ, ਸੁਲਤਾਨ ਘੋੜੇ ਦਾ ਪੋਤਾ ਵਾ ਇਹ ਤੇ ਬਘੇਲੇ ਵਾਲੇ ਸਿਕੰਦਰ ਦਾ ਇਹ ਪੁੱਤ ਆ।
ਜੀ। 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 ਹੋਰ ਕਿੰਨੀ ਏਜ ਹੋ ਗਈ?
ਇਹ ਵੀਰ ਜੀ ਛੱਬੀ ਮਹੀਨਿਆਂ ਦਾ ਹੋ ਗਿਆ ਜੀ। ਇਹ ਅੱਠ ਨਵੰਬਰ ਨੂੰ ਇਹਨੇ ਪੂਰੇ ਛੱਬੀ ਮਹੀਨਿਆਂ ਦਾ ਹੋਇਆ।
ਠੀਕ ਹੈ।
ਹਾਂਜੀ।
ਹਾਈਟ ਕਿੰਨੀ ਹੋ ਗਈ ਬਾਈ
ਹਾਈਟ ਵੀਰ ਜੀ ਇਹਦੀ ਪੈਂਹਠ ਪਲੱਸ ਹੋ ਗਈ
ਇਸ ਟਾਈਮ? ਪੈਂਹਠ ਪਲੱਸ, ਛੱਬੀਵੀਂ।
ਹੈ ਇਸ ਵਕਤ, ਪੈਂਹਠ ਛੱਬੀ ਮਹੀਨਿਆਂ ਦਾ ਪੂਰਾ ਪ੍ਰੋਪਰ। ਇਹ ਨਹੀਂ ਵੀ ਕੋਈ ਝੂਠ ਵਾਲੀ ਗੱਲ ਨਹੀਂ ਹੈਗੀ, ਪ੍ਰੋਪਰ ਰਿਕਾਰਡ ਹੈ ਇਹਦਾ।
ਛੱਡਣਾ ਸਟਾਰਟ ਕਰਤਾ ਬਾਈ?
ਨਹੀਂ, ਅਜੇ ਨਹੀਂ ਛੱਡਿਆ ਨਹੀਂ।
ਜੀ।
ਜੇ ਕੋਈ ਸੱਜਣ ਮਿੱਤਰ ਹੋਊਗਾ ਤੇ ਆਪਾਂ ਜ਼ਰੂਰ ਉਹਨੂੰ ਛੱਡ ਕੇ ਛੱਡਾਂਗੇ, ਹੁਣ ਸਟਾਰਟ ਕਰਾਂਗੇ।
ਛੱਡੋ। ਜੀ।
ਹੁਣ ਤੇ ਜੇ ਥੋੜਾ ਜਿਹਾ ਇਹਨੂੰ ਚਾਲੇ ਚੁੱਲੇ ਪਾਇਆ, ਹਾਂ, ਤੋਰਦੇ ਆ ਇਹਨੂੰ।
ਹੂੰ ਹੂੰ ਜੀ।
ਹਾਂ।
ਇਸ ਤੋਂ ਇਲਾਵਾ ਹੋਰ ਕਿੰਨੇ ਕੁ ਜਾਨਵਰ ਰੱਖੇ?
ਆਪਣੇ ਕੋਲ ਜਾਨਵਰ ਛੇ ਸੱਤ ਜਾਨਵਰ, ਇਹਦੀ ਮਾਂ ਵੀ ਆਪਣੇ ਕੋਲ ਘਰੇ, ਘਰੇ ਘਰ ਦਾ ਹੀ ਜੰਮ ਪਲਿਆ ਹੈ।
ਜੀ।
ਹਾਂਜੀ।
ਕਿਹੜੀ ਘੋੜੀ ਹੈ?
ਉਹ ਨੀਲੀ ਅਹ ਕਾਲੀ ਚੰਬੀ ਘੋੜੀ ਆ, ਚੌਂਹਠ ਪਲੱਸ ਕੱਦ ਆ ਉਹਦਾ।
ਜੀ। ਜੀ।
ਹਾਂਜੀ ਹਾਂਜੀ।
ਅੱਛਾ, ਤੇ ਹੁਣ ਜੇ ਕੋਈ ਸੱਜਣ ਆਉਂਦਾ ਆਪਣੇ ਕੋਲੇ, ਮਤਲਬ ਸਟੇਬਲ ਦਾ ਪ੍ਰੋਪਰ ਪ੍ਰਬੰਧ ਹੈ, ਹੋਰ ਵੀ ਜਾਨਵਰ ਆਪਣੇ ਕੋਲੇ ਹੈਗੇ ਨੇ?
ਪ੍ਰੋਪਰ ਸਾਰਾ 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 ਪ੍ਰਬੰਧ ਹੈ ਜੀ। ਡਾਕਟਰ ਸਾਹਿਬ ਦਾ ਵੀ ਆਪਣੇ ਕੋਲ ਪ੍ਰਬੰਧ ਹੈ ਜੀ।
ਜੀ।
ਹਾਂਜੀ।
ਜੇ ਕੋਈ ਸੱਜਣ ਥੋੜਾ ਬਹੁਤਾ ਟਾਈਮ, ਜਿਵੇਂ ਕੋਈ ਪੰਜ ਦਸ ਦਿਨ ਰੱਖਣੀ ਚਾਹੁੰਦਾ ਹੋਵੇ
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਾਨਵਰ ਆਪਣੇ ਕੋਲ ਹੋਰ ਵੀ ਹੈਗੇ ਆ। ਜੇ ਕੋਈ ਇੱਕ ਦੋ ਜਾਨਵਰ ਕਿਸੇ ਦੇ ਰਹਿ ਵੀ ਜਾਣਗੇ ਤੇ ਕੋਈ ਗੱਲ ਨਹੀਂ, ਜਿੱਥੇ ਉਹ ਪੱਠੇ ਖਾਣੇ ਉਹਨਾਂ ਨੇ, ਹਾਂ, ਉਹਦੇ ਖਾ ਹੀ ਲੈਣੇ ਆ।
ਉੱਥੇ ਉਹ ਖਾ ਲੈਣ।
ਸੇਵਾ ਹੀ ਆ, ਚਾਰ ਦਿਨ ਲੁੱਟ ਲਾਂਗੇ।
ਕਿਹੜੀ ਲੋਕੇਸ਼ਨ ਕਿਹੜੀ ਪੈ ਜਾਂਦੀ ਹੈ ਬਾਈ? ਕਿਹੜੀ ਕਿਹੜੀ ਸਾਈਡ ਤੋਂ ਆਉਣਾ ਪੈਂਦਾ ਹੈ ਕਿਹੜੀ?
ਇਹ ਇਹ ਵੀਰ ਜੀ, ਇਹ ਜੇ ਤੇ ਆਪਾਂ ਆਈਏ ਹਰੀਕੇ ਵਾਲੀ ਸਾਈਡ ਤੋਂ ਤੇ ਨੌਸ਼ਹਿਰਾ ਪੰਨੂਆਂ ਮੇਨ ਤੇ ਪੈਂਦਾ ਟੋਲ ਤੋਂ ਪਹਿਲਾਂ, ਤੇ ਜੇ ਆਪਾਂ ਤਰਨਤਾਰਨ ਵਾਲੀ ਸਾਈਡ ਤੋਂ ਆਈਏ ਤੇ ਟੋਲ ਲੰਘ ਕੇ ਪਿੰਡ ਨੌਸ਼ਹਿਰਾ ਪੰਨੂਆਂ ਤੋਂ ਆਪਣਾ ਲੋਕਾ ਰੋਡ ਪੈਂਦਾ, ਨੌਸ਼ਹਿਰੇ ਤੋਂ ਲੋਕਾ ਰੋਡ ਤੇ ਗਾੜੀ ਗੋਦਾਮ ਆਉਂਦੇ ਆਪਣੇ ਮਾਰਕਫੈਡ ਦੇ, ਮਾਰਕਫੈਡ ਦੇ ਗੋਦਾਮਾਂ ਦੇ ਬਿਲਕੁਲ ਸਾਹਮਣੇ।
ਜੀ। ਜੀ। ਹੂੰ ਹੂੰ ਜੀ। ਮਤਲਬ ਆਸਾਨੀ ਨਾਲ ਬੰਦਾ ਆ ਸਕਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਆਪਣਾ ਮੋਬਾਈਲ ਨੰਬਰ ਤੁਸੀਂ ਬੋਲ ਹੀ ਦਿੱਤਾ।
ਕਿਸੇ ਨੂੰ ਪੁੱਛ ਕੇ ਆ ਜੇ ਵੀ ਮੈਂ ਚੜ੍ਹਦੀ ਕਲਾ ਗਨ ਹਾਊਸ ਵਾਲਿਆਂ ਤੇ ਜਾਣਾ, ਬਸ ਪਿੰਡ ਚੋਂ ਮੈਂ ਇਹਨਾਂ ਦੀ ਚਾਰ ਚੁਫੇਰੇ ਜਿੱਥੋਂ ਮਰਜ਼ੀ ਪੁੱਛ ਲਓ ਵੀ ਗਨ ਹਾਊਸ ਵਾਲਿਆਂ ਤੇ ਜਾਣਾ।
ਜੀ। ਬੰਦਾ ਸਿੱਧਾ ਲੈ ਕੇ ਆ ਜੀ। ਠੀਕ ਹੈ, ਸਿੱਧਾ।
ਹਾਂ, ਕੋਈ ਪੁੱਛਣ ਦੀ ਲੋੜ ਨਹੀਂ, ਸਿੱਧਾ ਲੈ ਕੇ ਆਇਓ।
ਇਸ ਤੋਂ ਇਲਾਵਾ ਹੋਰ ਕਿੰਨੇ ਸਟਾਲੀਅਨ ਨੇ ਬਾਈ ਆਪਣੇ ਕੋਲੇ ਕਿ ਇੱਕੋ ਹੀ ਰੱਖਿਆ?
ਨਹੀਂ ਨਹੀਂ, ਇਹ ਪਹਿਲਾਂ ਹੀ ਆਪਾਂ ਸਟਾਰਟ ਕੀਤਾ, ਬਾਕੀ ਘੋੜੀਆਂ ਨੇ।
ਅੱਛਾ, ਬਾਕੀ ਘੋੜੀਆਂ ਨੇ ਸਭ।
ਹਾਂ ਹਾਂ।
ਠੀਕ ਹੈ। ਖਰੀਦੋ ਫਰੋਖਤ ਦਾ ਕੰਮ ਕਰਦੇ ਹੋ ਘੋੜੀਆਂ ਜੇ ਕਿ?
ਨਾ ਨਾ ਜੀ, ਨਾ ਨਾ, ਕੋਈ ਨਹੀਂ, ਆਪਣੇ ਵਾਸਤੇ ਜਾਨਵਰ ਰੱਖੇ ਆ, ਆਪਦੇ ਆਪਦੇ ਆਪਣੇ ਘਰ ਦਾ ਜੰਮ ਲਿਆ।
ਅੱਛਾ, ਆਪਣੇ ਆਪ ਦੇ ਵਾਸਤੇ ਰੱਖੇ ਆ। ਜੀ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਜੇ ਕੋਈ ਸੱਜਣ ਆਉਣਾ ਚਾਹੁੰਦਾ ਹੋਵੇ ਤਾਂ ਸਟੱਡ ਸਰਵਿਸ ਦੀ ਕਿੰਨੀ ਕੁ ਫੀਸ ਰੱਖੀ ਹੈ?
ਫੀਸ ਇਹਦੀ ਕੋਈ ਨਹੀਂ ਜੀ, ਇਹ ਆਪਣਾ ਘੋੜਾ ਨਹੀਂ, ਇਹ ਸਾਰਿਆਂ ਦਾ ਘੋੜਾ ਵਾ।
ਅੱਛਾ,
ਅੱਜ ਅਜੇ ਆਪਣੀ ਕੋਈ ਫੀਸ ਨਹੀਂ ਹੈਗੀ। ਕਿਸੇ ਨੂੰ ਚੰਗਾ ਲੱਗਦਾ ਤੇ ਜ਼ਰੂਰ ਘੋੜੀ ਮਿਲਾਵੇ ਆਪਣੀ।
ਕੋਈ ਫੀਸ?
ਕੋਈ ਫੀਸ ਨਹੀਂ, ਕੋਈ ਨਹੀਂ, ਬਿਲਕੁਲ ਹੀ।
ਬਿਲਕੁਲ ਵੀ
ਆਪਦਾ ਡਾਕਟਰ ਦੇ ਕੋਲ ਚੈੱਕ ਕਰਵਾ ਕੇ ਆਪਦੀ ਘੋੜੀ ਭਰਾ ਸਕਦਾ, ਕੋਈ ਫੀਸ ਨਹੀਂ ਹੋਊਗੀ। ਹਾਂ,
ਜਿੰਨੇ ਮਰਜ਼ੀ ਸੱਜਣ ਆਈ ਜਾਣ,
ਮੈਂ ਨਾ ਜਿੰਨੇ ਮਰਜ਼ੀ ਆਈ ਜਾ, ਕੋਈ ਫੀਸ ਨਹੀਂ। ਫੀਸ ਜਦੋਂ ਰੱਖਾਂਗੇ ਤੇ ਫਿਰ ਤਾਂ ਪਹਿਲਾਂ ਪ੍ਰੋਪਰ ਚੈਨਲ ਦੇ ਉੱਪਰ ਆਪਾਂ ਵੀਡੀਓ ਬਣਾ ਕੇ ਦੱਸਾਂਗੇ ਵੀ ਹੁਣ ਇਹਦੀ ਆਪਾਂ ਫੀਸ ਰੱਖੀ ਆ।
ਫੀਸ ਰਿਜ਼ਲਟ ਆਉਣਗੇ ਉਦੋਂ ਬਾਅਦ ਚ ਸੋਚਾਂਗੇ ਜੀ, ਹਜੇ ਸੋਚਿਆ ਵੀ ਨਹੀਂ।
ਹਾਂ, ਅਜੇ ਤੱਕ ਰਿਜ਼ਲਟ ਆਉਣਗੇ, ਸੋਚਾਂਗੇ। ਅਜੇ ਅਜੇ ਕੋਈ ਨਹੀਂ, ਕੋਈ ਨਹੀਂ। ਕੋਸ਼ਿਸ਼ ਤਾਂ ਜੇ ਆਪਣੀ ਇਹ ਆ ਵੀ ਆਪਾਂ ਇਹਨੂੰ ਘਰ ਦੀ ਘੋੜੀ ਤੇ ਹੀ ਕਿਸੇ ਤੇ ਰਿਜ਼ਲਟ ਲਈਏ ਇਹਦਾ ਤੇ ਰਿਜ਼ਲਟ ਲੈ ਕੇ ਵਿਖਾਈਏ।
ਜੀ ਜੀ
ਬਾਕੀ ਇਹਦੀ ਮਾਂ ਬਹੁਤ ਚੰਗੀ ਆ।
ਜੀ। ਹੂੰ ਹੂੰ ਉਹ ਵੀ ਤੁਸੀਂ ਦੱਸਿਆ ਹੀ ਹੈ ਵੀ ਤੁਹਾਡੇ ਫਾਰਮ ਤੇ ਹੀ ਆ, ਇਹ ਤਾਂ ਤਸੱਲੀ ਹੋਈ ਹੈ।
ਫਾਰਮ ਦੇ ਆਪਣੇ ਕੋਲ ਹੀ ਆ, ਕੋਲ ਹੀ ਆ, ਕੋਲ ਹੀ, ਕੋਲ ਆ।
ਪਿਤਾ ਵਾਲੇ ਪਾਸੇ ਤੁਸੀਂ ਆਪ ਭਰਾ ਕੇ ਲਿਆਂਦੀ ਹੈਗੀ, ਘੋੜੀ ਤੁਹਾਡੇ ਕੋਲੇ ਹੈਗੀ, ਬੱਚਾ ਆਪਦੇ ਘਰੇ ਵੱਡਾ ਹੋਇਆ ਪਲ ਕੇ ਆਪਦੇ ਹੱਥੀਂ।
ਬਿਲਕੁਲ ਬਿਲਕੁਲ, ਘਰ ਘੋੜੀ ਕੋਲ ਬਿ- ਬਿਲ- ਬਿਲਕੁਲ ਜੀ ਬਿਲਕੁਲ, ਘਰ ਘਰ 'ਚ ਤਿਆਰ ਹੋਇਆ ਆਪਣੇ।
ਹੂੰ ਹੂੰ ਬਾਕੀ ਕੰਨਾਂ ਕੁੰਨਾਂ ਦਾ ਵੀ ਪੂਰਾ ਚੰਗਾ ਬਾਈ, ਕੱਦ ਢਿੱਡ ਦਾ ਹਨਾ, ਪੂਰਾ ਹੱਡਾਂ ਪੈਰਾਂ ਦਾ ਖੁੱਲਾ ਹੈਗਾ।
ਹਾਂ, ਬਹੁ- ਬਹੁਤ ਸੋਹਣਾ ਜੀ, ਬਹੁਤ ਸੋਹਣਾ। ਅਜੇ ਤੇ ਅਜੇ ਤੇ ਬੱਚਾ, ਅਜੇ ਤੇ ਇਹਨੇ ਬਣਨਾ।
ਹੂੰ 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 ਹਜੇ ਤਾਂ ਸ਼ੁਰੂਆਤ ਹੀ ਹੋਈ।
ਹਾਂ, ਅਜੇ ਤੇ ਸ਼ੁਰੂਆਤ ਪਹਿਲੀ ਮੰਡੀ ਵਿਖਾਈ ਇਹਨੂੰ।
ਅੱਛਾ, ਇਸ ਤੋਂ ਪਹਿਲਾਂ ਨਹੀਂ ਲਾਇਆ?
ਹਾਂ, ਪਹਿਲਾਂ ਨਹੀਂ, ਅੱਜ ਪਹਿਲੇ ਦਿਨ ਲੈ ਕੇ ਆਏ ਇਹਨੂੰ।
ਠੀਕ ਹੈ, ਮਤਲਬ ਸ਼ੌਂਕ ਨਾਲ ਹੀ ਪਾਲਿਆ ਹੈਗਾ, ਕੋਈ ਇਹਨਾਂ ਬਾਹਲਾ ਬਿਜ਼ਨਸ ਵਾਲੇ ਪਾਸੇ ਤਾਂ ਝਾਕਿਆ ਹੀ ਨਹੀਂ।
ਹਾਂ, ਪਹਿਲਾਂ ਨੀ। ਸ਼ੌਂਕ ਨਾਲ ਵੀਰ ਜੀ, ਸ਼ੌਂਕ ਸ਼ੌਂਕ ਨ- ਨ- ਨਾ ਜੀ, ਨਾ ਨਾ ਨਾ, ਕੋਈ ਵਿਚਾਰ ਨਹੀਂ ਹੈਗਾ ਬਿਜ਼ਨਸ ਵਾਲਾ ਤੇ ਕੋਈ ਵਿਚਾਰ ਹੀ ਨਹੀਂ ਹੈਗਾ। ਸ਼ੌਂਕ ਨਾਲ ਰੱਖਿਆ ਜੀ।
ਹੂੰ ਹੂੰ ਜਿੰਨੀਆਂ ਘੋੜੀਆਂ ਰੱਖੀਆਂ ਉਹ ਵੀ ਸ਼ੌਂਕ ਦੀਆਂ ਆਪਦੀਆਂ ਬਰੀਡ ਵਾਸਤੇ।
ਸ਼ੌਂਕ ਦੀਆਂ, ਸ਼ੌਂਕ ਦੀਆਂ, ਸ਼ੌਂਕ ਦੀਆਂ। ਆਪਣੇ ਆਪਣੇ ਕੋਲ ਮਾਰਵਾੜੀ ਵੀ ਹੈਗੀ ਆ, ਨੀਲੀ ਵੀ ਹੈਗੀ ਆ, ਤੇ ਇੱਕ ਆਪਣੇ ਕੋਲ ਵਛੇਰੀ ਹੁਣ ਤਿਆਰ ਹੁੰਦੀ ਆ, ਬਹੁਤ ਚੰਗੀ, ਉਹ ਵੀ ਕੱਦ ਇੰਨਾ ਕਰ ਗਈ ਆ।
ਜੀ ਜੀ। ਹੂੰ ਹੂੰ ਜੀ।
ਤੇ ਉਹ ਅਲਬਖਸ਼ ਦੀ ਧੀ ਆ, ਸ਼ਹਿਰੀ ਨੀ ਬਠਿੰਡੇ ਵਾਲਾ, ਦਰੋਨੇ ਦੀ ਪੋਤਰੀ, ਉਹ ਵੀ ਬੜੀ ਚੰਗੀ ਤਿਆਰ ਹੋਈ ਹੈ ਵਛੇਰੀ।
ਹੂੰ ਹੂੰ ਜੀ ਠੀਕ ਜੀ।
ਹਾਂ,
ਲੈ ਬਈ ਸੱਜਣੋ, ਬਾਈ ਕਹਿੰਦਾ ਵੀ ਕੋਈ ਫੀਸ ਨਹੀਂ ਹੈਗੀ, ਜੇ ਕਿਸੇ ਸੱਜਣ ਨੇ ਆਉਣਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ। ਬਾਈ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਦੁਬਾਰਾ।
ਮੋਬਾਈਲ ਨੰਬਰ ਹੈਗਾ ਆਪਣਾ ਅਠਾਨਵੇਂ ਸੱਤ ਸਤਾਹਠ ਇਕਵੰਜਾ ਪੰਜ ਬਾਨਵੇਂ।
ਜੀ ਸੱਜਣੋ, ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਬਾਈ ਕੋਲੇ ਪਹੁੰਚ ਜਾਓ। ਬਾਈ ਕਹਿੰਦਾ ਵੀ ਕੋਈ ਫੀਸ ਨਹੀਂ ਹੈਗੀ, ਜਦੋਂ ਫੀਸ ਅਨਾਉਂਸ ਕਰਾਂਗੇ ਉਸ ਤੋਂ ਬਾਅਦ ਹੀ ਲੈਣਗੇ, ਓਨਾ ਚਿਰ ਕੋਈ ਫੀਸ ਨਹੀਂ ਹੈਗੀ।
ਕੋਈ ਫੀਸ ਨਹੀਂ, ਕੋਈ ਫੀਸ ਨਹੀਂ।